ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ desi style ਤੌੜੀ ਦੇ ਵਿੱਚ ਟਿਪੀਕਲ ਪੰਜਾਬੀ ਸਾਗ ਬਣਾਉਣ ਜਾ ਰਹੇ ਹਾਂ। ਇਹਦੇ ਲਈ ਆਪਣਾ ਕੋਲ ਤੌੜੀ ਹੈਗੀ ਆ, ਉਹਦੇ ਨਾਲ ਆਪਣੇ ਕੋਲੇ ਘੋਟਣਾ ਹੈਗਾ ਆ ਸਾਗ ਨੂੰ ਮਿਕਸ ਕਰਨ ਵਾਸਤੇ। ਤੇ ਆਪਾਂ ਨੂੰ ਮੇਨ ਇਨਗਰੀਡੀਐਂਟਸ ਕਿਹੜੇ ਚਾਹੀਦੇ ਹੋਣਗੇ ਸਾਗ ਬਣਾਉਣ ਲਈ? ਆਪਾਂ ਨੂੰ ਸਾਗ ਚਾਹੀਦਾ ਹੈਗਾ ਆ, ਆਪਣੇ ਕੋਲੇ ਤਿੰਨ ਬੰਚ ਸਾਗ ਦੇ ਨੇ, ਇਹਨੂੰ ਰੈਪੀਨੀ ਵੀ ਬੋਲਦੇ ਨੇ ਇੱਥੇ। ਤੇ ਤਿੰਨ ਬੰਚ ਹੀ ਮੈਂ ਪਾਲਕ ਦੇ ਲਏ ਨੇ। ਉਹਦੇ ਨਾਲ ਹੀ ਹਾਫ ਬੰਚ ਆਪਾਂ ਮੇਥਿਆਂ ਦਾ ਲਿਆ। ਉਹਦੇ ਨਾਲ ਹੀ ਆਪਣੇ ਕੋਲ ਸ਼ਲਗਮ ਹੈਗਾ ਆ medium size, red onion, chillies, ਤੁਸੀਂ ਆਪਣੇ ਅਕੋਰਡਿੰਗ ਟੇਸਟ ਤੇ ਪਾਉਣਾ, ਕਿੰਨਾ ਸਪਾਈਸੀ ਲਾਈਕ ਕਰਦੇ ਹੋ। ਉਹਦੇ ਨਾਲ ਆਪਣੇ ਕੋਲੇ ਗਾਰਲਿਕ ਹੈਗਾ, ਦਸ ਤੋਂ ਬਾਰਾਂ ਕਲੋਵਸ ਗਾਰਲਿਕ ਹੋ ਗਿਆ। ਉਹਦੇ ਨਾਲ ਜਿੰਜਰ ਹੋ ਗਿਆ, ਤੇ ਜਿੰਜਰ ਦੇ ਨਾਲ ਆਪਣੇ ਕੋਲੇ ਸਾਲਟ ਦੇ ਦੋ ਟੇਬਲ ਸਪੂਨ ਜਿਹੜੇ ਹੈਗੇ ਨੇ, ਮੈਂ ਸਾਲਟ ਯੂਜ਼ ਕਰ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਵੀ ਯੂਜ਼ ਕਰ ਸਕਦੇ ਹੋ। ਐਂਡ ਦੇ ਵਿੱਚ ਜਦੋਂ ਸਾਗ ਆਪਣਾ ਕੁੱਕ ਹੋ ਗਿਆ, ਉਦੋਂ ਆਪਾਂ ਇਹਦੇ ਵਿੱਚ ਮੱਕੀ ਦਾ ਆਟਾ ਪਾਵਾਂਗੇ। ਹਾਂਜੀ, ਆਪਾਂ ਨੇ ਸਾਰਾ ਸਾਗ ਵਾਸ਼ ਕਰਕੇ ਰੱਖ ਲਿਆ ਸੀਗਾ। ਉਸ ਤੋਂ ਬਾਅਦ ਹੁਣ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਚੌਪ ਕਰਕੇ, ਸਾਗ, ਪਾਲਕ ਤੇ ਮੇਥੇ ਚੌਪ ਕਰਕੇ ਰੱਖ ਲਏ ਨੇ। ਇਹਦੇ ਨਾਲ ਹੀ ਸ਼ਲਗਮ ਨੂੰ ਆਪਾਂ ਨੇ ਚੌਪ ਕਰ ਲਿਆ। ਤੇ ਜਿਹੜਾ ਆਪਣੇ ਕੋਲੇ ਮਸਾਲਾ ਸੀਗਾ ਜੀ, ਰੈੱਡ ਆਨੀਅਨ ਪਿਆ ਸੀਗਾ, ਜਿੰਜਰ, ਗਾਰਲਿਕ ਤੇ ਚਿੱਲੀਜ਼ ਵਗੈਰਾ, ਉਹਨਾਂ ਸਾਰਿਆਂ ਨੂੰ ਆਪਾਂ ਨੇ ਗ੍ਰਾਈਂਡ ਕਰ ਲਿਆ। ਇਹਦੇ ਨਾਲ ਹੀ ਆਪਣੇ ਕੋਲੇ ਸਾਲਟ ਹੈਗਾ, ਇਹ ਆਪਾਂ ਬਾਅਦ ਵਿੱਚ ਨਾਲ ਹੀ ਐਡ ਕਰਾਂਗੇ। ਸਾਗ ਤੁਸੀਂ ਸਾਰਾ ਇੱਕ ਵਾਰੀ ਚ ਐਡ ਨਹੀਂ ਕਰਨਾ, ਇਹ ਹੌਲੀ ਹੌਲੀ ਐਡ ਕਰਾਂਗੇ। ਇਹਦੇ ਨਾਲ ਹੀ ਆਪਾਂ ਮੇਥੇ ਵਿੱਚ ਇਹਦੇ ਐਡ ਕਰ ਰਹੇ ਹਾਂ, ਤੇ ਜਿਹੜੇ ਸ਼ਲਗਮ ਸੀਗੇ ਕੱਟੇ ਹੋਏ ਉਹ ਐਡ ਕਰ ਦਿੱਤੇ ਨੇ। ਤੇ ਆਪਣੇ ਕੋਲੇ ਜਿਹੜਾ ਸਾਲਟ ਸੀਗਾ ਦੋ ਟੇਬਲ ਸਪੂਨ ਸੀਗਾ, ਮੈਂ ਸਾਰਾ ਸਾਲਟ ਐਡ ਕਰ ਦਿੱਤਾ ਹੈ। ਤੇ ਬਾਕੀ ਆਪਣੇ ਕੋਲੇ ਜਿਹੜਾ ਆਪਾਂ ਨੇ ਮਸਾਲਾ ਗ੍ਰਾਈਂਡ ਕੀਤਾ ਸੀਗਾ ਸਾਰਾ, ਉਹ ਮੈਂ ਹੁਣੀ ਐਡ ਕਰ ਦੇਣਾ ਹੈ। ਆਪਾਂ ਇਹਨੂੰ ਓਪਨ ਕਰਕੇ ਦੇਖਦੇ ਹਾਂ ਸਾਗ ਦਾ ਜਿਹੜਾ ਪਾਇਆ ਸੀਗਾ ਬੋਇਲ ਹੋਣਾ ਸ਼ੁਰੂ ਹੋ ਗਿਆ ਵਾ। ਆਪਾਂ ਇਹਨੂੰ ਘੋਟਣਿਆਂ ਲੈ ਕੇ ਇਹਦੇ ਨਾਲ ਥੋੜਾ ਥੋੜਾ ਦਬਾਵਾਂਗੇ, ਤੇ ਦਬਾ ਕੇ ਆਪਾਂ ਹੁਣ ਇਹਦੇ ਵਿੱਚ ਪਾਲਕ ਐਡ ਕਰ ਦਾਂਗੇ। ਬਸ ਪਾਲਕ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਨ ਨੂੰ, ਸਾਗ ਨੂੰ ਹੀ ਜ਼ਿਆਦਾ ਟਾਈਮ ਲੱਗਦਾ ਹੁੰਦਾ ਆ। ਸੋ ਆਪਾਂ ਇਹਦੇ 'ਚ ਹੁਣ ਪਾਲਕ ਐਡ ਕਰਨ ਜਾ ਰਹੇ ਹਾਂ। ਤੁਸੀਂ ਸਾਰਾ ਕੁਝ ਇੱਕ ਵਾਰੀ 'ਚ ਨਹੀਂ ਪਾਉਣਾ, ਥੋੜਾ ਥੋੜਾ ਕਰਕੇ ਜਦੋਂ ਕੁੱਕ ਹੋ ਰਿਹਾ ਉਹਦੇ ਉਹਦੇ ਨਾਲ ਦੀ ਨਾਲ ਸਾਰਾ ਕੁਝ ਐਡ ਕਰਦੇ ਜਾਣਾ ਹੈ। ਹਾਂਜੀ, ਇਹਨੂੰ ਬੋਇਲ ਹੁੰਦਿਆਂ ਹੁਣ ਦਸ ਮਿੰਟਸ ਹੋਰ ਹੋ ਗਏ ਨੇ, ਆਪਾਂ ਚੈੱਕ ਕਰ ਲੈਂਦੇ ਹਾਂ। ਦੇਖੋ, ਇਹਦੇ 'ਚ ਬਿਲਕੁਲ ਪਰਫੈਕਟ ਆ ਸਾਰਾ ਕੁਝ, ਬੋਇਲ ਵਧੀਆ ਹੋ ਰਿਹਾ ਤੇ ਪਾਣੀ ਵੀ ਠੀਕ ਲੱਗ ਰਿਹਾ ਮੈਨੂੰ ਸੋ ਫਾਰ। ਤੇ ਹੁਣ ਆਪਾਂ ਇਹਨੂੰ ਫੇਰ ਦੁਬਾਰਾ ਕਵਰ ਕਰ ਦਿੰਦੇ ਹਾਂ, ਆਫਟਰ ਪੰਦਰਾਂ ਮਿੰਟਸ ਫੇਰ ਚੈੱਕ ਕਰ ਲਾਂਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਸਾਗ ਕਾਫੀ ਪਾਣੀ ਵਿੱਚੋਂ ਇਹਦੇ ਇਵੈਪੋਰੇਟ ਹੋ ਚੁੱਕਿਆ ਵਾ ਤੇ ਡਰਾਈ ਹੋ ਗਿਆ ਨਿਕਲ ਕੇ ਪਾਣੀ। ਤੇ ਹੁਣ ਆਪਾਂ ਇਹਦੇ ਵਿੱਚ ਆਲਣ ਪਾਵਾਂਗੇ ਜੀ। ਹਾਂਜੀ, ਸਾਗ ਬਣਦੇ ਨੂੰ ਹੁਣ ਪੰਤਾਲੀ ਮਿੰਟਸ ਹੋ ਚੁੱਕੇ ਨੇ। ਆਪਾਂ ਹੁਣ ਦੇਖਦੇ ਹਾਂ ਥੋੜਾ ਉੱਪਰੋਂ ਖੋਲ ਕੇ ਕਿਸ ਤਰ੍ਹਾਂ ਲੱਗ ਰਿਹਾ। ਉਹ ਦੇਖੋ, ਸਾਗ ਕਿੰਨਾ ਵਧੀਆ ਲੱਗ ਰਿਹਾ ਬਣਿਆ ਹੋਇਆ। ਆਲਮੋਸਟ ਬਣਨ ਵਾਲਾ ਹੀ ਆ। ਮੋਰ ਦਸ ਪੰਦਰਾਂ ਮਿੰਟਸ ਆਪਾਂ ਇਹਨੂੰ ਹੋਰ ਰੱਖਾਂਗੇ ਇਹਦੇ ਉੱਤੇ ਕੁੱਕ ਹੋਣ ਲਈ। ਮਿਕਸ ਕਰਾਂਗੇ ਪ੍ਰੋਪਰ। ਤੁਸੀਂ ਇਦਾਂ ਹੀ ਹੋਰ ਇਹਦੇ ਵਿੱਚ ਐਡ ਕਰ ਲੈਣਾ ਤੇ ਮਿਕਸ ਕਰਨ ਤੋਂ ਬਾਅਦ ਤੁਸੀਂ ਇਹਦੇ ਵਿੱਚ ਗਰਮ ਪਾਣੀ ਐਡ ਕਰਨਾ ਹੈ। ਠੰਡਾ ਥੋੜ੍ਹਾ ਜਿਹਾ ਆਟਾ ਹੋਰ ਐਡ ਕਰਾਂਗੇ ਤੇ ਫਿਰ ਇਹਨੂੰ ਦੁਬਾਰਾ ਤੋਂ ਮਿਕਸ ਕਰਦੇ ਹਾਂ। ਹਾਂਜੀ, ਆਪਣਾ ਸਾਗ ਬਣ ਕੇ ਹੁਣ ਰੈਡੀ ਹੈ ਤੇ ਆਪਾਂ ਹੁਣ ਇਹਨੂੰ ਦੇਖੋ ਕਿੰਨਾ ਸੋਹਣਾ ਬਣਿਆ, ਡਿਸ਼ ਆਊਟ ਕਰਾਂਗੇ। ਕੰਸਿਸਟੈਂਸੀ ਵੀ ਬੜੀ ਵਧੀਆ ਬਣੀ ਹੋਈ ਹੈ ਇਹਦੀ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਕੱਢ ਲੈਂਦੇ ਆ। ਮੈਂ ਇਹਨੂੰ ਐਕਚੁਅਲੀ ਤੜਕਾ ਨਹੀਂ ਲਗਾਇਆ ਤੇ ਤੁਸੀਂ ਜਦੋਂ ਸੈਕੰਡ ਟਾਈਮ ਅਸੀਂ ਆਪਾਂ ਯੂਜ਼ ਕਰਦੇ ਹਾਂ, ਫਿਰ ਤੜਕਾ ਲਗਾ ਲਈਦਾ ਵਾ। ਜੇ ਫਸਟ ਟਾਈਮ ਫਰੈਸ਼ ਬਣਿਆ, ਫਿਰ ਤੜਕੇ ਦੀ ਐਡੀ ਜ਼ਰੂਰਤ ਨਹੀਂ ਹੁੰਦੀ। ਫਸਟ ਟਾਈਮ ਤਾਂ ਫਰੈਸ਼ ਹੀ ਵਧੀਆ ਲੱਗਦਾ ਬਣਿਆ ਹੋਇਆ, ਕਿਉਂਕਿ ਆਪਾਂ ਨੇ ਇਹਦੇ ਵਿੱਚ ਸਾਰੇ ਮਸਾਲੇ ਐਡ ਕੀਤੇ ਹੋਏ ਨੇ, ਰਾਈਟ? ਤੇ ਹੁਣ ਆਪਾਂ ਇਹਦੇ ਉੱਪਰ ਬਟਰ ਪਾਵਾਂਗੇ। ਮੈਂ ਕਦੇ ਵੀ ਸਾਗ ਦੇ ਵਿੱਚ ਜੀਰਾ ਤੇ ਹਲਦੀ ਕਦੇ ਵੀ ਯੂਜ਼ ਨਹੀਂ ਕੀਤੀ। ਹਲਦੀ ਤੇ ਜੀਰਾ ਆਪਣੇ ਦੇਸੀ ਸਾਗ ਦੇ ਵਿੱਚ ਬਿਲਕੁਲ ਨਹੀਂ ਪੈਂਦਾ ਹੈਗਾ, ਠੀਕ ਹੈ ਜੀ। ਤੁਸੀਂ ਇਹਨੂੰ ਮੱਕੀ ਦੀ ਰੋਟੀ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਵੀ ਸਰਵ ਕਰ ਸਕਦੇ ਆ, ਕਣਕ ਦੀ ਰੋਟੀ ਨਾਲ ਵੀ ਖਾਧਾ ਜਾਂਦਾ। I hope ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਸਰੋਂ ਦੇ ਸਾਗ ਦੀ, ਕਿਸ ਤਰ੍ਹਾਂ ਬਣਦਾ ਸਿੰਪਲ ਵੇ ਨਾਲ। Thank you so much for watching my video ਜੀ। ਤੇ ਤੁਸੀਂ ਮੈਨੂੰ ਨੈਕਸਟ ਟਾਈਮ ਦੱਸਣਾ ਮੈਂ ਹੋਰ ਕਿਹੜੀ ਵੀਡੀਓ ਆਪਾਂ ਕਿਸ ਟੌਪਿਕ ਤੇ ਬਣਾਈਏ, ਤੁਸੀਂ ਕੀ ਖਾਣਾ ਪਸੰਦ ਕਰੋਗੇ। Thank you so much.